ਮਾ ਕੀ ਘਟਨਾ ਹੋਈ ਸਰਜੀ ਤਕੌਰ ਹੈ ਜੀ ਮੇਰਾ ਨਾਮ ਤੇ ਅਸੀਂ ਨਾ ਜੀ ਬੇਟੇ ਦੇ ਬੂਟ ਲਈ ਜਾਂਦੇ ਸੀਗੇ ਠੀਕ ਹੈ ਜੀ ਬਾਹਰ ਸਾਡੇ ਵਿਕਲ ਖੜੇ ਸੀਗੇ ਮੋਟਰਸਾਈਕਲ ਠੀਕ ਹੈ ਜੀ ਇਹ ਗੱਡੀ ਜੋ ਸੀਗਾ ਲੈ ਕੇ ਆਏ ਸੀਗੇ ਇਹਨਾਂ ਦੀ ਪੀਤੀ ਸੀ ਸ਼ਰਾਬ ਠੀਕ ਹੈ ਜੀ ਤੇ ਸ਼ਰਾਬ ਪੀਤੀ ਸੀ ਇਹਨਾਂ ਨੇ ਗੱਡੀ ਮਾਰ ਕੇ ਮੋਟਰਸਾਈਕਲ 'ਚ ਵਹਿਕ ਫੇਰ ਕਰਕੇ ਫੇਰ ਮੋਟਰਸਾਈਕਲਾਂ 'ਚ ਮਾਰੀ ਜਦੋਂ ਘਰ ਦੇ ਬਾਹਰ ਨਿਕਲ ਕੇ ਇਹ ਕਹਿੰਦੇ ਕਿ ਵੀ ਕੌਣ ਆ ਤੂੰ ਰੁਕ ਜਾ ਸਾਡਾ ਮੋਟਰਸਾਈਕਲ ਭੰਨ ਗਿਆ ਤੇ ਉਹਨਾਂ ਨੇ ਕੀ ਕੀਤਾ ਗੱਡੀ ਦੀ ਬਾਰੀ ਖੋਲੀ ਤੇ ਪਿਸਤੌਲ ਕੱਢ ਲਿਆ ਅੱਛਾ ਜੀ ਦੋ ਫਾਇਰ ਚਲਾਏ ਉਹਨਾਂ ਨੇ ਠੀਕ ਹੈ ਜੀ ਫਾਇਰ ਚਲਾ ਕੇ ਜੀ ਮੌਕੇ ਤੇ ਅਸੀਂ ਪੁਲਿਸ ਨੂੰ ਫੋਨ ਕੀਤਾ ਹੂੰ ਤੇ ਪੁਲਿਸ ਆ ਗਈ ਸੀਗੀ ਜੀ ਉਦੀ ਅੱਛਾ ਜੀ ਹਾਂਜੀ ਬਚਾਅ ਰਹਿ ਗਿਆ ਜੀ ਹਾਂਜੀ ਬਚਾਅ ਰਹਿ ਗਿਆ ਸਰ ਨਹੀਂ ਆ ਤੁਸੀਂ ਜਾਣਦੇ ਹੋ ਜਿਨ੍ਹਾਂ ਨੇ ਇਹ ਘਟਨਾ ਨਹੀਂ ਸਰ ਜਾਣਦੇ ਨਹੀਂ ਉਹਨਾਂ ਨੂੰ ਅੱਛਾ ਗੱਡੀ 'ਚੋਂ ਕੀ ਕੁਝ ਮਿਲਿਆਗਾ ਗੱਡੀ 'ਚੋਂ ਸਰਾਬ ਮਿਲੀ ਆ ਜੀ ਉਹਨਾਂ ਦੀ ਤੇ ਪਿਸਤੌਲ ਮਿਲਿਆ ਕਿ ਪਿਸਤੌਲ ਮਿਲਿਆ ਹਾਂਜੀ ਕੀ ਮੰਗ ਕਰਦੇ ਹੋ ਮੰਗਦਾ ਜੀ ਸਾਡੀ ਤਾਂ ਬੜੀ ਮੰਗ ਹੈ ਕੀ ਮੰਗ ਕਰਦੇ ਮੰਗ ਸਰ ਸਾਨੂੰ ਇਨਸਾਫ ਚਾਹੀਦਾ ਜੀ ਠੀਕ ਹੈ ਜੀ ਅੱਛਾ ਜੀ ਕਿ ਟਾਈਮਿੰਗ ਕੀ ਸੀਗੀ ਜਦੋਂ ਟਾਈਮ ਸੀਗਾ ਜੀ 4:00 ਕ ਦਾ ਸਵਾ 4:00 ਦਾ ਟਾਈਮ ਸੀਗਾ ਜੀ ਹਾਂਜੀ ਪੁਲਿਸ ਆ ਗਈ ਸੀਗੀ ਮੌਕੇ ਤੇ ਹਾਂਜੀ ਪੁਲਿਸ ਆ ਗਈ ਸੀ ਮੌਕੇ ਤੇ ਹੈਗਾ ਯਾਰ ਬਾਈ ਦੇ ਮੁਲਾਜ਼ਮ ਆ ਤੁਸੀਂ ਮੰਨ ਲਓ ਮਾਰਨਾ ਥੋੜੀ ਆ ਸਾਨੂੰ ਫਿਰ ਇਹਨੇ ਕੀ ਕਰਿਆ ਜੀ ਪਿਸਟਲ ਬਿਆਸੀ ਖੁੱਲਾ ਡੈਸ਼ਬੋਰਡ ਤੇ ਡ੍ਰਿੰਕ ਕਰੀ ਜਾਂਦਾ ਸੀ ਪੈਗ ਵੀ ਬਣਾ ਕੇ ਰੱਖ ਰੱਖਿਆ ਸੀ ਇਹਦਾ ਸਾਰਾ ਕੁਝ ਪ੍ਰੋਗਰਾਮ ਬਣਾਈ ਬੈਠਾ ਡੈਸ਼ਬੋਰਡ ਤੇ ਇਹਨੇ ਚੱਕਿਆ ਰਵਰਬਲ ਮੈਨੂੰ ਕਹਿੰਦਾ ਮੈਂ ਦੱਸਦਾ ਤੈਨੂੰ ਫਿਰ ਮੈਨੂੰ ਪੁੱਛਣਾ ਪਿਆ ਕਿੰਨੇ ਕਰ ਕੀਤੇ ਫਿਰ ਇਹਨੇ ਦੋ ਵਾਰੀ ਮੰਨ ਲਓ ਮੈਨੂੰ ਸਿੱਧਾ ਕਰਿਆ ਹਰ ਵਾਰ ਵਾਰ ਤੇ ਫਿਰ ਨਿਕਲਿਆ ਮੈਂ ਜਦੋਂ ਮੈਂ ਥੋੜੀ ਦੂਰ ਲੰਘਿਆ ਫਿਰ ਇਹਨੇ ਹਵਾਈ ਫਾਇਰ ਕਰ ਦਿੱਤਾ ਕਿੰਨੇ ਕੀਤੇ ਫਾਇਰ ਦੋ ਕਿੰਨੇ ਨੰਬਰ ਗਲੀ ਦੇ ਬਾਹਰ ਮੈਂ ਨਹੀਂ ਸੀ ਸਰ ਪਹਿਲਾਂ ਤਾਂ ਨਹੀਂ ਕੋਈ ਗੱਲ ਨਹੀਂ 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 ਆਪਾਂ ਜਾਣਦੇ ਨਹੀਂ ਬਾਈ ਇਹਨੂੰ ਕਿੱਥੇ ਲਿਆਂਦਾ ਇਹਨੂੰ ਮੰਨ ਲਓ ਸੇਵਲ ਚ ਸੇਂਜੀ ਲਿਆਂਦਾ ਚੌਂਕੀ ਚ ਠੀਕ ਹੈ ਹਾਂਜੀ ਪੀ ਵੈਪਨ ਕਿਹੜਾ ਸੀਗਾ ਪਤਾ ਕੁਝ ਵੈਪਨ ਇਹਨਾਂ ਕੋਲੇ ਪਿਸਟਲ ਸੀਗਾ ਜੀ ਜਾਮ ਜਿਹੜੇ ਮਲਾਗੇ ਦੋ ਦੋ ਅੱਛਾ ਦੋ ਹੀ ਕਰਿਆ ਨੁਕਸਾਨ ਨਹੀਂ ਹੋਇਆ ਨੁਕਸਾਨ ਸਰ ਬਾਈਕ ਦਾ ਹੀ ਆ ਹੋਰ ਤਾਂ ਕੋਈ ਮੇਰਾ ਨੁਕਸਾਨ ਨਹੀਂ ਹੋਇ ਜੇ ਮੈਂ ਨਾ ਭਾਜਦਾ ਤੇ ਮਾਰ ਵੀ ਸਕਦਾ ਸੀ ਕਿਉਂਕਿ ਡਰਿੰਕ ਜ਼ਿਆਦਾ ਕਰੀ ਸੀ ਨਹੀਂ ਫਾਇਰਿੰਗ ਜਿਹੜੀ ਹਵਾ ਚ ਕੀਤੀ ਹੈ ਕਿ ਤੇ ਕਿਤੇ ਹਵਾ ਹੀ ਹਵਾ ਹੀ ਪਹਿਲਾਂ ਤਾਂ ਉਹਨੇ ਮੈਨੂੰ ਦਿਖਾਇਆ ਜੀ ਪਿਸਤਲ ਸਿੱਧਾ ਕੀਤਾ ਵੀ ਰੁਕ ਜਾ ਕਿਉਂਕਿ ਮੈਂ ਜਾ ਰਿਹਾ ਸੀ ਕਿ ਮੈਨੂੰ ਪਤਾ ਸੀ ਮੈਂ ਕਹਿੰਦੀ दारू ਪੀਤੀ ਮਾਰੂਗਾ ਇਹ ਨਹੀਂ ਇੱਕ ਤਾਂ ਤੁਹਾਡੇ ਇਹਨੇ ਇੱਕ ਮੰਨ ਲਓ ਐ ਕਰਕੇ ਐਨ ਜਦੋਂ ਇਹਨੇ ਕੀਤਾ ਉੱਥੇ ਰੋ ਮਾਰਿਆ ਮੈਨੂੰ ਭਾਈ ਕੀ ਕਾਰਨ दारू ਪੀਤੀ ਦਾ दारू ਪੀਤੀ ਸ਼ਰਾਬ ਦਾ ਕਾਰਨ ਹੀ ਹੋਇਆ ਸਾਰਾ ਨਹੀਂ ਪਹਿਲਾਂ ਲੜਾਈ ਕਿਉਂ ਸੀ ਥੋੜਾ ਲੇਟ ਹੋਊਗਾ ਕੁਝ ਲੜਾਈ ਕਿਉਂ ਸੀ ਕੱਲ ਹੋਈ ਕਿਉਂ ਬਹਿਸ ਬਹਿਸ ਹੋਈ ਸੀਗੀ ਸਾਡੀ ਬਸ ਇਸੇ ਪਿੱਛੇ ਮੇਗਾ ਰਾਈ ਤੋਂ ਬਾਈਕ ਪੰ ਲੈ ਆ ਜੇ ਨਾ ਬਾਈਕ ਹੁੰਦੀ ਮੇਰਾ ਬੱਚਾ ਡੋੜ ਲਈ ਜਾਂਦਾ ਸੀ ਗੱਡੀ ਵੱਜੀ ਸੀ ਉਹਦੀ ਹਾਂਜੀ ਸਵੇਰ ਤੁਹਾਨੂੰ ਜਾਣਦਾ ਵੈਸੇ ਨਹੀਂ ਨਹੀਂ ਆਪਾਂ ਨੂੰ ਬਾਈ ਫੇਸ ਅੱਜ ਹੀ ਮਿਲਿਆ ਹੈ ਕੀ ਕੰਮ ਕੀ ਕਰਦਾ ਹੈ ਕੰਮ ਦਾ ਪਤਾ ਨਹੀਂ ਬਾਈ ਉਹ ਹੁਣ ਪੁੱਛ ਗਏ ਜੀ ਫਾਈਲ ਸਾਹਿਬ ਜੀ ਹਾਜੀ ਰਤਨ ਜੀ ਕੀ ਮਾਮਲਾ ਕਰੋ ਆ ਸਾਨੂੰ ਕਰੀਬ 4:00 ਵਜੇ ਇੱਕ ਕਾਲ ਮਸੂਰ ਹੋਈ ਸੀ ਕੰਟਰੋਲ ਰੂਮ ਤੋਂ ਕਿ ਕੋਈ ਹਾਜੀ ਰਤਨ ਦੇ ਨੇੜੇ ਕਿਹੜਾ ਹੈਗਾ ਫਾਇਰਿੰਗ ਹੋਈ ਆ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਚੌਂਕੀ ਇੰਚਾਰਜ ਸਿਵਲ ਹਸਪੀਟਲ ਮੌਕੇ ਤੇ ਪਹੁੰਚੇ ਤੇ ਜਿਸੇ ਉੱਥੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਜਿਸ ਨੂੰ ਕੁਝ ਕਿਸੇ ਤੇ ਗੱਲ ਪਤਾ ਲੱਗੀ ਹੈਗੀ ਕਿ ਹਾਜੀ ਰਤਨ ਦੇ ਵਿੱਚੋਂ ਵਾਲੇ ਪਰਿਵਾਰ ਦੇ ਨਾਲ ਜਿਹੜਾ ਹੈਗਾ ਉੱਥੇ ਮਾਰਕੀਟ ਦੇ ਵਿੱਚ ਜੋ ਸੀ ਉਸਦੇ ਮੋਟਰਸਾਈਕਲ ਨਾਲ ਜਿਹੜਾ ਹੈਗਾ ਵਿਅਕਤੀ ਦੀ ਕਾਰ ਲੱਗਣ ਕਰਕੇ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਇਸ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਸਨੇ ਉਸਦੇ ਉੱਥੇ ਜਿਹੜਾ ਹੈਗਾ ਫਾਇਰ ਕੀਤਾ ਕੋਣ ਬੰਦਾ ਸਰ ਫਾਇਰ ਕਰ ਰਿਹਾ ਹੈ ਦੇਖੋ ਫਾਇਰ ਕਰਨ ਵਾਲਾ ਵਿਅਕਤੀ ਜਿਸਕਰਨ ਸਿੰਘ ਸੋਮ ਸਿੰਘ ਹੈਗਾ ਜਿਹੜਾ ਕਿ ਪੱਕੇ ਤੌਰ ਤੇ ਜੈਤੋ ਰਹਿੰਦਾ ਤੇ ਬਠਿੰਡੇ ਹੈਗਾ ਉਹ ਆਰਜੀ ਤੌਰ ਤੇ ਰਹਿ ਰਿਹਾ ਹੈ ਦੇਖੋ ਮੁੱਢਲੀ ਤਫਤੀਸ਼ ਜਿਹੜੀ ਹੈਗੀ ਹੈ ਜਾਰੀ ਹੈਗੀ ਹੈ ਪੁਛ ਕੇ ਜਾਰੀ ਹੈਗੀ ਹੈ ਤੇ ਇਸ ਤਰ੍ਹਾਂ ਜਿਹੜਾ ਹੈਗਾ ਹੁਣ ਤੱਕ ਦਾ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਜਾ ਰਹੀ ਸਰ ਗਨਮੈਨ ਦੱਸਿਆ ਜਾ ਰਿਹਾ ਹੈ ਦੇਖੋ ਇਹ ਮੁੱਢਲੀ ਤਫਤੀਸ਼ ਹੈਗੀ ਹੈ ਇਹ ਇਨਫਲੂਐਂਸ ਜਿਹੜਾ ਹੈਗਾ ਅਲਕੋਹਲਿਕ ਵੀ ਲੱਗ ਰਿਹਾ ਹੈਗਾ ਉਹਦਾ ਵੀ ਅਸੀਂ ਮੈਡੀਕਲ ਕਰਵਾ ਰਹੇ ਹਾਂ ਸਰ ਵੈਪਨ ਕਿਹੜਾ ਸੀਗਾ ਜੀ ਟਾਈਮਿੰਗ ਕੀ ਸੀਗੀ ਤੇ ਦੇਖੋ ਹੁਣ ਜਿਹੜਾ ਵੈਪਨ ਹੈਗਾ ਕੋਈ 32 ਬੋਰ ਆ ਜੋ ਕਿ ਲਾਇਸੈਂਸੀਅ ਲਾਇਸੈਂਸੀ ਸੀ ਜਿਹੜਾ ਹੈਗਾ ਗੱਡੀ ਦੇ ਵਿੱਚੋਂ ਮਿਲਿਆ ਹੈ ਕਿੰਨੇ ਦੇਖੋ ਦਸਨ ਮੁਤਾਬ ਕਿਹੜਾ ਪਬਲਿਕਲੀ ਦੋ ਫਾਇਰ ਕੀਤੇ ਹੈਗੇ ਆ ਬਾਕੀ ਕਿਹੜਾ ਹੈਗਾ ਤਫਤੀਸ਼ਦਾਰ ਨੇ ਇਸ ਗੱਲ ਨੂੰ ਅੱਗੇ ਲਿਆਂਦਾ ਜੀ ਕਿੰਨਾ ਟਾਈਮਿੰਗ ਕੀ ਸੀਗਾ ਤੇ ਏਰੀਆ ਕਿਹੜਾ ਜੀ ਕਰੀਬ 4 ਵਜੇ ਹਾਦੀ ਰਤਨ ਦੇ ਕਰੀਬ ਸਾਨੂੰ ਤਲਾ ਮਿਲੀ ਸੀ ਨੁਕਸਾਨ ਹੋਇਆ ਨਹੀਂ ਫਿਲਹਾਲ ਕੋਈ ਨੁਕਸਾਨ ਨਹੀਂ ਲੇਕਿਨ ਇਹਦੀ ਕਿਹੜੀ ਅਟੈਂਸ਼ਨ ਸੀ ਫਾਇਰ ਦੀ ਉਸ ਵਿਅਕਤੀ ਦੇ ਉੱਤੇ ਸੀਗੀ ਜਿਸ ਕਰਕੇ ਕਿਹੜਾ ਹੈਗਾ ਕਾਰਵਾਈ ਕੀਤੀ ਜਿਹੜੇ ਬੰਦੇ ਨੇ ਫਾਇਰ ਕੀਤੇ ਨੇ ਉਹ ਬੰਦੇ ਦੇ ਨਾਲ ਬੱਚਾ ਵੀ ਸੀਗਾ ਕੋਈ ਪਰਿਵਾਰ ਵੀ ਸੀ ਦੇਖੋ ਪਰਿਵਾਰ ਸਮੇਤ ਆਇਆ ਸੀ ਲੇਕਿਨ ਉਹ ਕਿਦੋਂ ਇਹਦੀ ਕਹਾਣੀ ਸੁਣੀ ਹੋਈ ਆ ਉਸ ਟਾਈਮ ਕੌਣ ਸੀ ਜਾਂ ਕਿਵੇਂ ਸੀ ਇਨਵੈਸਟੀਗੇਸ਼ਨ ਦੌਰਾਨ ਬਚਾ ਦੇਖੋ ਤੁਹਾਨੂੰ ਆਪਣੇ ਆਪ ਨੂੰ ਕਹਿੰਦਾ ਮੈਂ ਪੁਲਿਸ ਮੁਲਾਜ਼ਮ ਐ ਮੈਂ ਗ੍ਰਾਮ ਲੇ ਲੇ ਤੇ ਦੇਖੋ ਇਹ ਗੱਲ ਕਿਹੜੀ ਹੈਗੀ ਹੁਣ ਤੱਕ ਕੁਛ ਵੀ ਜਾਰੀ ਹੈ ਕਿ ਨਿਸ਼ਾਨ ਤੌਰ ਤੇ ਸੀ ਹੈਗੇ ਆ ਕੋਈ ਗੱਲ ਸੀ ਜਾਂ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਹੈ ਤੇ ਇਸ ਗੱਲ ਨੂੰ ਕਿਹੜਾ ਹੈਗਾ ਅੱਗੇ ਦੇਖਿਆ ਜਾਏ ਸਰ ਆਪ ਕੀ ਸਰ ਦੇਖੋ ਮੁੱਢਲੇ ਤੌਰ ਤੇ ਕਿਹੜਾ ਹੈਗਾ ਐਲਕੋਹੋਲਿਕ ਲੱਗ ਰਿਹਾ ਹੈਗਾ ਬਾਕੀ ਕਿਹੜਾ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਸਰ ਦੇਖੋ ਇਸ ਕਾਰਵਾਈ ਕਿਹੜੀ ਸੀ ਉਹਦਾ ਬਿਆਨ ਸਟੇਟਮੈਂਟ ਲਿ ਤੇ ਬਿਆਨਾਂ ਦੇ ਆਧਾਰ ਤੇ ਜਿਸ ਨੇ ਕਿਹਾ ਉਹਨੇ ਦੱਸਿਆ ਕਿ ਮੈਨੂੰ ਜਿਹੜਾ ਹੈਗੇ ਨੇ ਫਾਇਰ ਕਿਹੜਾ ਮੇਰੇ ਵੱਲ ਕਰਕੇ ਕੀਤਾ ਹੈ। ਮਾਰ ਦੇਣ ਦੀ ਤਾਂ ਕਾਰਤੀ ਸੀਗਾ ਸਾਰੇ। ਬਿਲਕੁਲ ਕਾਰਤੀ ਸੀਗਾ। ਨਸ਼ੇ ਦੀ ਵੀ ਆਦੀ ਸੀਗਾ ਬੋਤਲਾਂ ਵਿੱਚ ਸ਼ਰਾਬ ਦੀ ਉਹਦੇ ਪਿੱਛੇ। ਦੇਖੋ ਕਿਹੜੀ ਹੈਗੀ ਇੱਕ ਤਫ਼ਤੀਸ਼ ਹਜੇ ਮਡਲਸ ਸਟੇਜ ਤੇ ਹੈਗੀ ਆ। ਇਸ ਬਾਰੇ ਜਿਹੜਾ ਹੈਗਾ ਮੈਂ ਪ੍ਰਪੱਕਤ ਤੌਰ ਤੇ ਨਹੀਂ ਕੁਝ ਕਹਿ ਸਕਦਾ।